ਵਿਆਹ ਤੋਂ ਬਾਅਦ ਮਾਵਾਂ ਧੀਆਂ ਨੂੰ ਆਪਸ ਵਿੱਚ ਫੋਨ ਤੇ ਬਹੁਤ ਘੱਟ ਗੱਲ ਕਰਨੀ ਚਾਹੀਦੀ, ਇਹ ਬਹੁਤ ਚੰਗਾ ਹੁੰਦਾ ਆ। ਜਿਹੜੀਆਂ ਮਾਵਾਂ ਧੀਆਂ ਵਿਆਹ ਤੋਂ ਬਾਅਦ ਘੱਟ ਫੋਨ ਤੇ ਗੱਲ ਕਰਦੀਆਂ ਨੇ, ਅਕਸਰ ਉਹ ਲੜਕੀਆਂ ਆਪਣੇ ਸਹੁਰੇ ਪਰਿਵਾਰ 'ਚ ਬਹੁਤ ਖੁਸ਼ ਰਹਿੰਦੀਆਂ ਨੇ, ਉਹਨਾਂ ਦੀ ਲਾਈਫ ਬਹੁਤ ਵਧੀਆ ਰਹਿੰਦੀ ਆ, ਉਹ ਜ਼ਿੰਦਗੀ ਦੇ ਵਿੱਚ ਤਰੱਕੀ ਬਹੁਤ ਕਰਦੀਆਂ ਨੇ। ਹੁਣ ਕਈ ਕਹਿਣਗੇ ਜੀ ਇਹ ਤਾਂ ਇੱਦਾਂ ਕਿੱਦਾਂ ਹੋ ਸਕਦਾ ਜੇ ਮਾਵਾਂ ਧੀਆਂ ਫੋਨ ਤੇ ਘੱਟ ਗੱਲ ਕਰਨ ਤੇ ਘਰ 'ਚ ਖੁਸ਼ੀ ਹੋ ਸਕਦੀ, ਤਰੱਕੀ ਹੋ ਸਕਦੀ? ਸਵਾਲ ਬਹੁਤ ਹੀ ਵਧੀਆ ਹੋਵੇਗਾ ਤਾਂ ਜਵਾਬ ਵੀ ਦੇਵਾਂਗੇ। ਆਮ ਤੌਰ ਤੇ ਕੁਝ ਲੋਕਾਂ ਦਾ ਵਿਚਾਰ ਹੈ ਕਿ ਜਿੱਥੇ ਘਰ ਵਿੱਚ ਵਿਆਹ ਤੋਂ ਬਾਅਦ ਮਾਵਾਂ ਧੀਆਂ ਫੋਨ ਤੇ ਜ਼ਿਆਦਾ ਗੱਲ ਕਰਦੀਆਂ ਨੇ, ਅਕਸਰ ਉਹ ਕੁੜੀ ਦਾ ਘਰ ਉੱਜੜ ਜਾਂਦਾ ਹੈ। ਕੀ ਇਹ ਵਾਕਿਆ ਸਹੀ ਆ? ਇਹਦਾ ਵੀ ਜਵਾਬ ਦੇਵਾਂਗੇ ਤੇ ਕਿਉਂ ਉੱਜੜਦਾ ਹੈ ਇਹਦਾ ਵੀ ਜਵਾਬ ਦੇਵਾਂਗੇ ਤੇ ਕਿਉਂ ਇਹ ਗੱਲ ਘੱਟ ਕਰਨੀ ਚਾਹੀਦੀ ਇਹਦਾ ਵੀ ਜਵਾਬ ਬਣਦਾ ਤੇ ਹਰ ਇੱਕ ਭੈਣ ਭਰਾ ਨੂੰ ਦਾ ਜਵਾਬ ਲੈਣਾ ਚਾਹੀਦਾ। ਆਪਾਂ ਅੱਗੇ ਗੱਲ ਕਰਦੇ ਹਾਂ ਸੰਖੇਪ ਵਿੱਚ। ਤੁਸੀਂ ਵੇਖਿਆ ਹੋਣਾ ਵਿਆਹ ਤੋਂ ਪਹਿਲਾਂ ਹਰੇਕ ਮਾਂ-ਬਾਪ ਆਪਣੀ ਧੀ ਨੂੰ ਬੜੇ ਲਾਡਾਂ ਨਾਲ ਰੱਖਦਾ, ਬੜੇ ਚਾਵਾਂ ਨਾਲ ਰੱਖਦਾ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ। ਉਹ ਧੀ ਇੱਕ ਇਹੋ ਜਿਹੇ ਮਾਹੌਲ 'ਚ ਪਲੀ ਹੁੰਦੀ ਹੈ ਜਿੱਥੇ ਉਹਨੂੰ ਝਿੜਕ ਵੀ ਨਹੀਂ ਮਾਰੀ ਜਾਂਦੀ, ਜਿੱਥੇ ਉਹਨੂੰ ਗੁੱਸੇ ਵੀ ਨਹੀਂ ਹੋਇਆ ਜਾਂਦਾ ਹੁੰਦਾ। ਉਹ ਧੀ ਦਾ ਸੁਭਾਅ ਇਵੇਂ ਦਾ ਬਣਿਆ ਹੁੰਦਾ ਆ। ਉਹਨੇ ਆਪਣੀ ਮਰਜ਼ੀ ਨਾਲ ਆਪਣੇ ਮਾਪਿਆਂ ਦੇ ਘਰ ਉੱਠਣਾ, ਮਰਜ਼ੀ ਨਾਲ ਖਾਣਾ ਪੀਣਾ, ਮਰਜ਼ੀ ਦੇ ਕੱਪੜੇ ਪਾਉਣੇ, ਕੋਈ ਬੰਦਿਸ਼ ਨਹੀਂ ਹੁੰਦੀ। ਲੇਕਿਨ ਜਦੋਂ ਉਹਦੀ ਸ਼ਾਦੀ ਹੋ ਜਾਂਦੀ ਆ, ਸ਼ਾਦੀ ਤੋਂ ਬਾਅਦ ਉਹਦੇ ਲਈ ਦੂਜਾ ਘਰ ਹੁੰਦਾ ਆ, ਜਿੱਥੇ ਉਹਨੂੰ ਇੱਕ ਮਰਿਆਦਾ 'ਚ ਰਹਿਣਾ ਪਵੇਗਾ, ਜਿੱਥੇ ਉਹਨੂੰ ਟਾਈਮ ਨਾਲ ਉੱਠਣਾ ਪਵੇਗਾ, ਟਾਈਮ ਨਾਲ ਖਾਣਾ ਪੀਣਾ ਪਵੇਗਾ, ਘਰਦਿਆਂ ਦੇ ਮਾਹੌਲ ਦੇ ਮੁਤਾਬਕ ਉਹਨੂੰ ਕੱਪੜੇ ਪਾਉਣੇ ਪੈਣਗੇ, ਉਹਨਾਂ ਦੇ ਮੁਤਾਬਕ ਉਹਨੂੰ ਵਿਚਰਨਾ ਪਵੇਗਾ। ਤਾਂ ਹੋ ਸਕਦਾ ਕੁਝ ਗੱਲਾਂ ਤੋਂ ਉਹਨੂੰ ਟੋਕਿਆ ਵੀ ਜਾਵੇ, ਕਿਉਂਕਿ ਹਰ ਘਰ ਦੇ ਆਪਣੇ ਕੁਝ ਰੀਤੀ ਰਿਵਾਜ ਤੇ ਮਰਿਆਦਾ ਹੁੰਦੀਆਂ ਨੇ। ਬੇਸ਼ੱਕ ਉਹ ਚੰਗੀਆਂ ਹੋਣ ਚਾਹੇ ਮਾੜੀਆਂ ਹੋਣ, ਆਪਣਾ ਇਹ ਵਿਸ਼ਾ ਉਹ ਨਹੀਂ ਆਏ ਵੇਲੇ। ਵਿਸ਼ਾ ਇਹ ਹੈ ਕਿ ਜੇ ਚੰਗੀਆਂ ਮਰਿਆਦਾ ਹੋਣਗੀਆਂ ਤਾਂ ਉਹ ਕੁਝ ਚੰਗਾ ਸਿਖਾ ਵੀ ਸਕਦੇ ਆ ਨੂੰਹ ਨੂੰ ਆਪਣੀ, ਕਿਉਂਕਿ ਉਹਨਾਂ ਨੇ ਵੀ ਆਪਣੇ ਘਰ 'ਚ ਧੀ ਬਣਾ ਕੇ ਲਿਆਂਦੀ ਹੁੰਦੀ ਹੈ ਕਿ ਸਾਡੇ ਖਾਨਦਾਨ ਨੂੰ ਅੱਗੇ ਵਧਾਉਣਾ ਹੈ, ਸਾਡੇ ਖਾਨਦਾਨ ਦੀਆਂ ਰਸਮਾਂ ਨੂੰ ਵਧਾਉਣਾ, ਸਾਡੇ ਵੱਡਿਆਂ ਦੀ ਇੱਜ਼ਤ ਮਾਣ ਨੂੰ ਵਧਾਉਣਾ। ਤੇ ਜਦੋਂ ਉਹਨੂੰ ਝਿੜਕਿਆ ਜਾਂਦਾ ਤੇ ਕਈ ਵਾਰ ਲੜਕੀ ਚੁੱਕ ਫੋਨ ਆਪਣੀ ਮਾਂ ਨੂੰ ਲਾਉਂਦੀ ਆ ਕਿ ਮਾਂ ਇੱਥੇ ਮੈਨੂੰ ਗੁੱਸੇ ਹੁੰਦੇ, ਮਾਂ ਮੈਨੂੰ ਇੰਜ ਕਰਦੇ, ਬੀਜੀ ਮੈਨੂੰ ਇੰਜ ਕਰਦੇ, ਪਾਪਾ ਮੈਨੂੰ ਇੰਜ ਕਰਦੇ। ਤੇ ਮਾਪਿਆਂ ਨੇ ਬੜੇ ਲਾਡਾਂ ਨਾਲ ਰੱਖੀ ਹੁੰਦੀ ਆ ਤੇ ਮਾਪਿਆਂ ਨੂੰ ਬੁਰਾ ਲੱਗਦਾ। ਮਾਪੇ ਕਹਿਣਗੇ ਚੱਲ ਕੋਈ ਨਹੀਂ ਅਸੀਂ ਆਉਂਦੇ ਹਾਂ, ਪੁੱਛਦੇ ਹਾਂ ਕੀ ਕਰਦੇ ਹਾਂ। ਦੋ ਚਾਰ ਵਾਰੀ ਇੰਜ ਗੱਲ ਚੱਲਦੀ, ਲੜਕੀ ਖਹਿੜੇ ਪੈਣ ਲੱਗ ਪੈਂਦੀ, ਫਿਰ ਗੱਲ ਤੂੰ ਤੂੰ ਮੈਂ ਮੈਂ ਤੇ ਚੱਲ ਜਾਂਦੀ, ਫਿਰ ਗੱਲ ਪੰਚਾਇਤਾਂ 'ਚ ਚੱਲ ਜਾਂਦੀ, ਫਿਰ ਥਾਣਿਆਂ 'ਚ ਚੱਲ ਜਾਂਦੀ, ਫਿਰ ਅਕਸਰ ਜਿਹੜੀ ਕਚਹਿਰੀਆਂ 'ਚ ਚੱਲ ਜਾਂਦੀ ਆ। ਤੇ ਜਦੋਂ ਕਚਹਿਰੀਆਂ 'ਚ ਚੱਲ ਜਾਂਦੀ ਫਿਰ ਉਹ ਇੱਕ ਪਾਰਟੀਆਂ ਬਣ ਜਾਂਦੀਆਂ ਨੇ। ਉਦੋਂ ਉੱਥੇ ਗੱਲ ਕਰਨ ਦਾ ਤਰੀਕਾ ਮੁੱਕ ਜਾਂਦਾ, ਉੱਥੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ, ਇੱਕ ਦੂਜੇ ਦੀਆਂ ਬਾਹਾਂ ਖੜੀਆਂ ਕਰਾਉਣ ਵਾਲੀ ਗੱਲ ਚੱਲ ਪੈਂਦੀ। ਨੁਕਸਾਨ ਕਿਹਦਾ ਹੋਇਆ? ਕੁੜੀ ਦਾ ਹੋਇਆ। ਨੁਕਸਾਨ ਕਿਹਦਾ ਹੋਇਆ? ਜਿਹੜੇ ਮੁੰਡੇ ਦਾ ਸ਼ਾਦੀ ਉਹਦਾ ਹੋਇਆ। ਨੁਕਸਾਨ ਕਿਹਦਾ ਹੋਇਆ? ਮਾਂ ਬਾਪ ਦਾ ਹੋਇਆ, ਚਾਹੇ ਕੁੜੀ ਵਾਲੇ ਸੀ ਚਾਹੇ ਮੁੰਡੇ ਵਾਲੇ ਸੀ। ਤਮਾਸ਼ਾ ਬਣ ਕੇ ਰਹਿ ਗਏ। ਹੋਰ ਕਰਨਾ ਕੀ ਚਾਹੀਦਾ?
ਕਿੰਨਾ ਚੰਗਾ ਹੋਵੇ ਕਿ ਸ਼ਾਦੀ ਤੋਂ ਕੁਝ ਸਮਾਂ ਪਹਿਲਾਂ, ਸਾਡੇ ਲੋਕਾਂ 'ਚ ਇੱਕ ਨਾ ਬੜੀ ਮਾੜੀ ਆਦਤ ਆ ਕਿ ਅਸੀਂ ਆਪਣੇ ਧੀ ਪੁੱਤ ਨੂੰ ਇਹ ਨਹੀਂ ਸਿਖਾਉਂਦੇ ਕਿ ਪੁੱਤ, ਆਉਣ ਵਾਲੇ ਸਮੇਂ 'ਚ ਤੈਨੂੰ ਕੀ ਕੀ ਫੇਸ ਕਰਨਾ ਪਵੇਗਾ। ਜੇ ਅਸੀਂ ਸਕੂਲ 'ਚ ਬੱਚੇ ਨੂੰ ਪਾ ਸਕਦੇ ਹਾਂ ਆਪਣੇ ਨੂੰ, ਲੇਕਿਨ ਜਦੋਂ ਉਹਦਾ ਸਮਾਂ ਆਉਂਦਾ marriage ਦਾ, ਉਹਨੂੰ ਛੇ ਮਹੀਨੇ ਪਹਿਲਾਂ ਗਾਈਡ ਕਰਨਾ ਚਾਹੀਦਾ ਆ ਕਿ ਪੁੱਤ ਜੀ, ਇਹ ਜਿਹੜਾ ਤੁਸੀਂ ਇੱਥੇ ਮਾਹੌਲ ਵੇਖ ਰਹੇ ਹੋ, ਇਹ ਇਵੇਂ ਦਾ ਮਾਹੌਲ ਜ਼ਿੰਦਗੀ 'ਚ ਤੁਹਾਨੂੰ ਬਣਾਉਣ ਲੱਗਿਆਂ ਟਾਈਮ ਲੱਗਣਾ, ਤੁਹਾਨੂੰ ਕਿਸੇ ਨੇ ਝਿੜਕਣਾ ਵੀ ਆ, ਕਿਸੇ ਨੇ ਗੁੱਸੇ ਵੀ ਹੋਣਾ ਵਾ, ਤੁਹਾਨੂੰ ਖਾਣ ਤੋਂ ਵੀ ਰੋਕਣਾ, ਤੁਹਾਨੂੰ ਬਹਿਣ ਤੋਂ ਵੀ ਟੋਕਣਾ, ਤੁਹਾਨੂੰ ਸੌਣ ਤੋਂ ਵੀ ਟੋਕਣਾ ਆ। ਹਰ ਗੱਲ 'ਚ ਤੁਹਾਡੀ ਟੋਕਾ ਟਾਕੀ ਹੋ ਸਕਦੀ ਆ, ਤੁਹਾਨੂੰ ਗੁੱਸਾ ਵੀ ਆਉਣਾ ਆ, ਤੁਸੀਂ ਇੱਕ ਦੂਜੇ ਨਾਲ ਨਾਰਾਜ਼ ਵੀ ਹੋਣਾ ਆ, ਚਾਹੇ ਉਹ ਸੱਸ ਹੋਵੇ, ਚਾਹੇ ਸਹੁਰਾ ਹੋਵੇ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਤੁਹਾਡੀ ਥੋੜ੍ਹੀ ਥੋੜ੍ਹੀ ਤੂੰ ਤੂੰ ਮੈਂ ਮੈਂ ਵੀ ਹੋ ਸਕਦੀ ਆ। ਤੇ ਇਹਨਾਂ ਸਾਰੀਆਂ ਗੱਲਾਂ ਤੁਹਾਨੂੰ ਵੇਖਣੀਆਂ ਪੈਣਗੀਆਂ ਜ਼ਿੰਦਗੀ 'ਚ, ਇਹਨੂੰ ਫੇਸ ਕਰਨੀਆਂ ਪੈਣਗੀਆਂ। ਜੇ ਅਸੀਂ ਆਪਣੇ ਧੀ ਪੁੱਤ ਨੂੰ ਇਹ ਦੱਸ ਦਿੰਦੇ ਹਾਂ ਕਿ ਭਈ ਇਹ ਗੱਲਾਂ ਦਾ ਤੈਨੂੰ ਫੇਸ ਕਰਨਾ ਪਊਗਾ, ਜਦੋਂ ਉਹਦੀ ਜ਼ਿੰਦਗੀ 'ਚ ਉਹ ਵਾਪਰਨਗੀਆਂ, ਉਹ ਫਿਰ ਮਾਂ ਪਿਓ ਨੂੰ ਯਾਦ ਕਰਨਗੇ ਵੀ ਵਾਕਿਆ ਹੀ ਸਾਡੀ ਮਾਂ ਨੇ, ਸਾਡੇ ਪਿਤਾ ਨੇ ਇਹ ਗੱਲ ਸਮਝਾਈ ਸੀ, ਇਹ ਹੋਣਾ ਤੇ ਹੋ ਰਿਹਾ ਵਾ, ਕਿ ਇਹ ਮਤਲਬ ਕੁਦਰਤੀ ਇੱਕ ਫੈਕਟਰ ਆ। ਫਿਰ ਉਹਦੀ ਜ਼ਿੰਦਗੀ ਉਹ ਉਹਨੂੰ ਫੇਸ ਕਰ ਲਵੇਗੀ, ਫਿਰ ਉਹਨੂੰ ਉਹਦਾ ਸਾਹਮਣਾ ਕਰ ਲਏਗੀ। ਤੇ ਜੇ ਆਪਾਂ ਆਪਣੀ ਧੀ ਨੂੰ ਇਹ ਸਿਖਾਵਾਂਗੇ ਨਹੀਂ ਤਾਂ ਫਿਰ ਕੀ ਹੋਵੇਗਾ? ਵੇਖੋ, ਆਪਾਂ ਦੀ ਵੀ ਵੱਡੀ ਉਮਰ ਹੋ ਜਾਂਦੀ, ਕਈ ਵਾਰ ਆਪਾਂ ਵੀ ਤੇ ਪਤੀ ਪਤਨੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਨਾਰਾਜ਼ ਹੋ ਜਾਂਦੇ, ਗੁੱਸੇ ਹੋ ਜਾਂਦੇ, ਕਿ ਅਸੀਂ ਤਲਾਕ ਲੈ ਲੈਂਦੇ, ਕੀ ਅਸੀਂ ਪੰਚਾਇਤਾਂ ਚੱਲ ਜਾਂਦੇ, ਕੀ ਅਸੀਂ ਮਹਿਲਾ ਮੰਡਲਾਂ ਚੱਲ ਜਾਂਦੇ? ਨਹੀਂ ਨਾ ਜਾਇਆ ਜਾਂਦਾ, ਕਿਉਂਕਿ ਬੱਚੇ ਨੂੰ ਸਿਖਾਓ, ਕਿਉਂਕਿ ਸਿਖਾਉਣਾ ਸਾਡਾ ਫਰਜ਼ ਆ। ਤੇ ਜਿਹੜੀ ਇਹ ਉਮਰ ਹੁੰਦੀ ਹੈ, ਇੱਕ ਬੰਦੇ 'ਚ ਜੋਸ਼ ਵੀ ਬੜਾ ਹੁੰਦਾ, ਬੰਦੇ ਨੂੰ ਆਪਣੇ ਆਪ 'ਤੇ ਮਾਣ ਵੀ ਬੜਾ ਹੁੰਦਾ ਕਿ ਮੈਂ ਇੰਝ ਕਰ ਦੂੰ, ਉਂਝ ਕਰ ਦੂੰ। ਕਈ ਵਾਰਾਂ ਫਿਰ ਜਦੋਂ ਆਪਾਂ ਆਪਣੇ ਹਉਮੈ 'ਚ ਆ ਜਾਂਦੇ ਹਾਂ ਰਿਸ਼ਤਿਆਂ 'ਚ, ਤਾਂ ਫਿਰ ਕੀ ਹੁੰਦਾ ਕਿ ਤਲਾਕ ਵਰਗੀਆਂ ਨੌਬਤਾਂ ਜਨਮ ਲੈ ਲੈਂਦੀਆਂ ਨੇ। ਇੱਕ ਜਗ੍ਹਾ 'ਤੇ ਰਿਸ਼ਤਾ ਕੀਤਾ, ਆਪਾਂ ਸੋਚਿਆ ਸ਼ਾਇਦ ਦੂਜਾ ਚੰਗਾ ਹੋਊ, ਦੂਜਾ ਵੀ ਉੱਦਾਂ ਦਾ ਹੀ ਹੋਣਾ, ਤੀਜਾ ਕੀਤਾ, ਤੀਜਾ ਵੀ ਉੱਦਾਂ ਦਾ ਹੀ ਹੋਣਾ। ਫਿਰ ਜ਼ਿੰਦਗੀ 'ਚ ਕੋਈ ਸਵਾਦ ਨਹੀਂ ਰਹਿ ਜਾਂਦਾ, ਫਿਰ ਜ਼ਿੰਦਗੀ ਜਿਹੜੀ ਆ ਬੇਅਰਥੀ ਹੋ ਜਾਂਦੀ ਆ। ਕਿੰਨਾ ਚੰਗਾ ਹੋਵੇ ਰਿਸ਼ਤਾ ਕਰਨ ਤੋਂ ਪਹਿਲਾਂ ਹੀ ਆਪਣੇ ਬੱਚੇ ਨੂੰ ਉਹਦੇ ਲਈ ਉਹਦੇ ਕਿਰਦਾਰ ਦੇ ਮੁਤਾਬਕ ਰਿਸ਼ਤਾ ਲੱਭਿਆ ਜਾਵੇ। ਹਾਂ, ਕਈ ਵਾਰਾਂ ਕੀ ਹੁੰਦਾ ਕਿ ਕਈ ਵਾਰਾਂ ਜੀਵਨ ਸਾਥੀ ਜਾਂ ਸਾਥਣ ਚੰਗਾ ਨਹੀਂ ਮਿਲਦਾ, ਉਦੋਂ ਤਾਂ ਫਿਰ ਤਲਾਕ ਵਰਗੀ ਨੌਬਤ ਆ ਆਣੀ ਚਾਹੀਦੀ ਹੈ। ਲੇਕਿਨ ਜੇ ਪਰਿਵਾਰ ਚੰਗਾ ਆ, ਉੱਨੀ ਇੱਕੀ ਤਾਂ ਹੋਣਾ ਹੀ ਹੋਣਾ ਨਾ। ਅਵੇ ਇਸੇ ਕਰਕੇ ਸਿਆਣੇ ਕਹਿ ਦਿੰਦੇ, ਤੁਹਾਡੇ ਵਰਗੇ ਸੂਝਵਾਨ, ਕਿ ਸ਼ੁਰੂਆਤੀ 'ਚ ਮਾਵਾਂ ਧੀਆਂ ਨੂੰ ਫੋਨ 'ਤੇ ਘੱਟ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਕਈ ਗੱਲਾਂ ਹੁੰਦੀਆਂ ਜਿਹੜੀਆਂ ਥੋੜ੍ਹੇ ਸਮੇਂ ਲਈ ਗੁੱਸੇ 'ਚ ਹੁੰਦੀਆਂ ਨੇ, ਤੇ ਜਦੋਂ ਆਪਾਂ ਆਪਣੇ ਪੇਰੈਂਟਸ ਨੂੰ ਦੱਸ ਦਿੰਦੇ ਹਾਂ, ਮਾਂ ਨੂੰ, ਬਾਪ ਨੂੰ ਦੱਸ ਦਿੰਦੇ ਹਾਂ ਆਹ ਗੱਲ ਹੋ ਗਈ, ਤਾਂ ਉਹ ਓਨਾ ਚਿਰ ਤੱਕ ਆਪਣਾ ਮਸਲਾ ਸੋਲਵ ਹੋ ਚੁੱਕਾ ਹੁੰਦਾ, ਲੇਕਿਨ ਮਾਂ ਪਿਓ ਦੇ ਦਿਮਾਗ 'ਚ ਉਹ ਗੱਲ ਜ਼ਹਿਰ ਬਣ ਜਾਂਦੀ ਆ ਕਿ ਸਾਡੀ ਧੀ ਨਾਲ ਤਸ਼ੱਦਦ ਹੋ ਰਿਹਾ ਸੀ, ਕਿਹੜੇ ਮਾੜੇ ਆ, ਸਾਡੇ ਕੋਲ ਕਿਹੜੀ ਕੋਈ ਕਮੀ ਆ, ਅਸੀਂ ਚੰਗੇ ਭਲੇ ਰੱਜੇ ਪੁੱਜੇ ਲੋਕ ਆ, ਸੌਖੀ ਜ਼ਿੰਦਗੀ ਗੁਜ਼ਾਰ ਰਹੇ ਆ। ਕਈ ਵਾਰ ਮਾਪੇ ਇਹ ਵੀ ਫੀਲਿੰਗ ਲੈ ਲੈਂਦੇ ਨੇ, ਅਸੀਂ ਇਹਨਾਂ ਦੀ ਕਿਹੜੀ ਪਰਵਾਹ ਕਰਦੇ ਹਾਂ, ਇਹਨਾਂ ਨੂੰ ਸਿੱਧੇ ਕਰਨਾ ਹੀ ਪੈਣਾ ਆ। ਇਹੋ ਜਿਹੇ ਸ਼ਬਦ ਜਨਮ ਲੈਣ ਲੱਗ ਪੈਂਦੇ ਨੇ। ਮੈਂ ਆਸ ਕਰਦਾ ਮੇਰੇ ਸੱਜਣ ਭੈਣ ਭਰਾ ਜ਼ਰੂਰ ਸੋਚਣ, ਜਦੋਂ ਧੀ ਦੀ ਸ਼ਾਦੀ ਹੋ ਜਾਂਦੀ, ਧੀ ਨੂੰ ਜਦੋਂ ਫੋਨ ਆਵੇ ਉਹਨੂੰ ਕਹੋ, ਪੁੱਤ ਇਹ ਤੈਨੂੰ ਫੇਸ ਕਰਨੀਆਂ ਪੈਣੀਆਂ ਨੇ, ਜਦੋਂ ਤੇਰੇ ਕੋਲ ਨਾ ਹੋਣਗੀਆਂ ਫਿਰ ਸਾਨੂੰ ਦੱਸੀਂ ਥੋੜ੍ਹਾ ਬਹੁਤਾ, ਫਿਰ ਅਸੀਂ ਵੇਖਾਂਗੇ। ਪੁੱਤ ਇਹ ਸੰਘਰਸ਼ ਆ ਜ਼ਿੰਦਗੀ ਦਾ, ਇਹ ਸੰਘਰਸ਼ ਲੜਨਾ ਹੀ ਪੈਣਾ ਆ। ਫਿਰ ਜਦੋਂ ਮਾਂ ਜਾਂ ਬਾਪ ਇਹ ਗੱਲ ਧੀ ਦੇ ਕੰਨ 'ਚ ਪਾ ਦਿੰਦੇ ਨਾ, ਫਿਰ ਧੀ ਉਸ ਸੰਘਰਸ਼ ਦੇ ਵਿੱਚ ਕੁੱਦ ਜਾਂਦੀ ਆ। ਤੇ ਅੱਜ ਕਿੰਨੇ ਸੋਹਣੇ ਘਰ ਜਿਹੜੇ ਨੇ ਤਰੱਕੀਆਂ ਕਰ ਗਏ ਨੇ ਉਹ ਧੀਆਂ ਭੈਣਾਂ, ਕਿੰਨੇ ਕਿੰਨੇ ਸੌਖੇ ਘਰਾਂ ਦੀਆਂ ਮਾਲਕਾਂ ਨੇ। ਰੱਬ ਨੇ ਧੀਆਂ ਪੁੱਤਰ ਦਿੱਤੇ ਨੇ, ਸੋਹਣੇ ਘਰ ਦਿੱਤੇ ਨੇ, ਗੱਡੀਆਂ ਦਿੱਤੀਆਂ ਨੇ, ਕਾਰੋਬਾਰ ਦਿੱਤੇ ਨੇ। ਉਹ ਕਿੰਨੀਆਂ ਸੋਹਣੀਆਂ ਜ਼ਿੰਦਗੀ ਹੰਢਾ ਰਹੀਆਂ ਨੇ, ਜਿਨ੍ਹਾਂ ਦੇ ਮਾਪਿਆਂ ਨੇ ਇਹ ਕਹਿਤਾ ਕਿ ਪੁੱਤ, ਇਹ ਜ਼ਿੰਦਗੀ ਦਾ ਸੰਘਰਸ਼ ਆ, ਇਹ ਤੈਨੂੰ ਹੀ ਲੜਨਾ ਪੈਣਾ ਤੇ ਤੂੰ ਅੱਜ ਲੜ ਲਾ ਜਾਂ ਕੱਲ੍ਹ ਲੜ ਲਾ, ਫਿਰ ਉਹ ਜ਼ਿੰਦਗੀ 'ਚ ਕਾਮਯਾਬ ਹੋ ਜਾਂਦੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣ, ਇਹਨੂੰ ਨਫ਼ਰਤ ਦੇ ਪਾਤਰ ਨਾ ਨਾ ਵੇਖਣ, ਇਹਨੂੰ ਸਤਿਕਾਰ ਦੇ ਤੇ ਸਮੇਂ ਦੀ ਨਬਜ਼ ਨੂੰ ਸਮਝਦਿਆਂ ਹੋਇਆਂ ਵੇਖਣ, ਬਹੁਤ ਚੰਗਾ ਹੋਵੇਗਾ। ਜਿਉਂਦੇ ਵਸਦੇ ਰਹੋ ਜੀ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।